ਵਡਹੰਸ ਮਹੱਲਾ ਤੀਜਾ।
ਮਧੁਰਾੜੀ ਰਾੜੀ ਭਰ
ਸ਼ੰਤ।
ਹਾਂਜੀ, ਹਾਂ
ਰਾੜੀ ਭਰ।
ਇੱਕ ਓੰਕਾਰ ਸਤਿਗੁਰ ਪ੍ਰਸਾਦ। ਆਪਣੇ ਪਿਰ ਕੈ ਰੰਗ ਰਤੀ ਮੁਈਏ, ਸੋਭਾਵੰਤੀ ਨਾਰੇ। ਸੱਚਾ ਸ਼ਬਦ ਮਿਲ ਰਹੀ ਮੁਈਏ, ਪਿਰ ਰਾਵੇ ਭਾਇ ਪਿਆਰੇ।
ਹਾਂਜੀ, ਸੱਚਾ ਸ਼ਬਦ ਮਿਲ ਰਹੀ ਮੁਈਏ, ਪਿਰ ਰਾਵੇ ਭਾਇ ਪਿਆਰੇ।
ਸੱਚੈ ਭਾਇ ਪਿਆਰੀ ਕੰਤ ਸਵਾਰੀ, ਹਰ ਹਰ ਸਿਉ ਨੇਹੁ ਰਚਾਇਆ। ਆਪ ਗਵਾਇਆ ਤਾ ਪਿਰ ਪਾਇਆ, ਗੁਰ ਕੈ ਸ਼ਬਦ ਸਮਾਇਆ। ਸਾ ਧਨ ਸ਼ਬਦ ਸੁਹਾਵੀ ਪ੍ਰੇਮ ਕਸਾਈ, ਅੰਤਰ ਪ੍ਰੀਤ ਪਿਆਰੀ। ਨਾਨਕ ਸਾ ਧਨ ਮੇਲ ਲਈ ਪਿਰ ਆਪੇ, ਸਾਚੈ ਸਾਹਿ ਸਵਾਰੀ।
ਇਹ ਸਾ ਧਨ ਪਾਠ ਵੱਖਰੇ ਕਰਨੇ ਹਨ। ਨਾਨਕ ਸਾ ਧਨ ਮੇਲ ਲਈ ਪਿਰ ਆਪੇ, ਇੱਥੇ ਵਿਸਰਾਮ ਹੈ। ਸਾਚੈ ਸਾਹ ਸਵਾਰੀ।
ਨਿਰਗੁਣ ਮੰਤੜੀਏ ਪਿਰ ਦੇਖ ਹਦੂਰੇ RAM।
ਹਾਂਜੀ, ਨਿਰਗੁਣ ਵੰਤੜੀਏ, ਇੱਥੇ ਵਿਸਰਾਮ ਹੈ। ਪਿਰ ਦੇਖ ਹਦੂਰੇ ਰਾਮ।
ਗੁਰਮੁਖ ਜਿਨੀ ਰਾਵਿਆ ਮੁਈਏ, ਪਿਰ ਰਵਿਆ ਰਹਿਆ ਭਰਪੂਰੇ RAM।
ਮੁਈਏ ਪਦ ਤੋਂ ਪਹਿਲਾਂ ਠਮਕ ਲਾ ਦੇਣੀ ਹੈ। ਗੁਰਮੁਖ ਜਿਨੀ ਰਾਵਿਆ ਮੁਈਏ, ਪਿਰ ਰਵ ਰਹਿਆ ਭਰਪੂਰੇ ਰਾਮ।
ਪਿਰ ਰਵ ਰਹਿਆ ਭਰਪੂਰੇ ਵੇਖ ਹਜੂਰੇ। ਜੁਗ ਜੁਗ ਏਕੋ ਜਾਤਾ, ਧਨ ਬਾਲੀ ਭੋਲੀ ਪਿਰ ਸਹਿਜ ਰਾਵੈ।
ਹਾਂ, ਧਾਨ ਪਦ ਪੋਲਾ ਹੀ ਬੋਲਣਾ ਹੈ, ਬਾਲੀ ਥੋੜਾ ਜਿਹਾ ਕਸ ਕੇ ਬੋਲਣਾ ਹੈ, ਭੋਲੀ ਇਹ ਪੋਲਾ ਹੀ ਬੋਲਣਾ ਹੈ। ਧੰਨ ਧਨ ਬਾਲੀ ਭੋਲੀ, ਇੱਥੇ ਠਮਕ। ਪਿਰ ਸਹਿਜ ਰਾਵੈ, ਇੱਥੇ ਵਿਸਰਾਮ।
ਮਿਲ ਮਿਲਿਆ ਕਰਮ ਵਿਧਾਤਾ।
ਵਿਧਾਤਾ
ਵਿਧਾਤਾ ਜਿਨ ਹਰ ਰਸ ਚਾਖਿਆ ਸ਼ਬਦ ਸੁਭਾਖਿਆ।
ਸ਼ਬਦ ਬੱਬਾ ਉਚਾਰਨ ਕਰਨਾ, ਸ਼ਬਦ ਨਹੀਂ ਕਹਿ ਦੇਣਾ ਐਵੇਂ ਪੋਲਾ ਜਾਂ ਥਿੜਕ ਕੇ ਜੀ ਨਹੀਂ ਕਹਿ ਦੇਣਾ, ਸ਼ੁੱਧ ਬੋਲਣਾ ਹੈ।
ਸ਼ਬਦ ਸ਼ਬਦ
ਜਿਨ ਹਰ ਰਸ ਚਾਖਿਆ ਸ਼ਬਦ ਸੁਭਾਖਿਆ।
ਹਰ ਸਰ ਰਹੀ ਭਰਪੂਰੇ, ਨਾਨਕ ਕਾਮਣ ਸਾ ਪਿਰ ਭਾਵੈ। ਸਬਦੇ ਰਹਿ ਹਦੂਰੇ, ਸੁਹਾਗਣੀ ਜਾਏ ਪੁੱਛੋ ਮੁਈਏ।
ਸੁਹਾਗਣੀ ਜਾਏ ਪੁੱਛੋ ਮੁਈਏ।
ਜਿਨੀ ਵਿੱਚੋਂ ਆਪ ਗਵਾਇਆ, ਪਿਰ ਕਾ ਹੁਕਮ ਨਾ ਪਾਇਓ ਮੁਈਏ। ਜਿਨੀ ਵਿੱਚੋਂ ਆਪ ਨਾ ਗਵਾਇਆ, ਜਿਨੀ ਆਪ ਗਵਾਇਆ ਤਿਨੀ ਪਿਰ ਪਾਇਆ। ਰੰਗ ਸਿਉ ਰਲੀਆ ਮਾਣੈ, ਸਦਾ ਰੰਗ ਰਾਤੀ ਸਹਜੇ ਮਾਤੀ। ਅਣਦਿਨ ਨਾਮ ਵਖਾਣੈ, ਕਾਮਣ ਵਡ ਭਾਗੀ ਅੰਤਰ ਲਿਵ ਲਾਗੀ। ਹਰ ਕਾ ਪ੍ਰੇਮ ਸੁਭਾਇਆ।
ਇਹ ਸੋ ਭਾਇਆ ਵੱਖਰਾ ਪਾਠ ਕਰਨਾ ਹੈ।
ਸੁਭਾਇਆ
ਹਰ ਕਾ ਪ੍ਰੇਮ ਸੋ ਭਾਇਆ।
ਪਾਇਆ।
ਨਾਨਕ ਕਾਮਣ ਸਹਜੇ ਰਾਤੀ, ਜਿਨ ਸੱਚ ਸਿਗਾਰ ਬਣਾਇਆ।
ਜਿਨ ਸੱਚ ਸੀਗਾਰ ਬਣਾਇਆ।
ਹਉਮੈ ਮਾਰ ਮੁਈਏ ਤੂੰ ਚੱਲ ਗੁਰ ਕੈ ਭਾਏ, ਹਰ ਵਰ ਰਾਵਹਿ ਸਦਾ ਮੁਈਏ। ਨਿਜ ਘਰ ਵਾਸਾ ਪਾਏ, ਨਿਜ ਘਰ ਵਾਸਾ ਪਾਏ ਸ਼ਬਦ ਵਜਾਏ, ਸਦਾ ਸੁਹਾਗਣ ਨਾਰੀ। ਪਿਰ ਰਲੀਆਲਾ ਜੋਬਨ ਬਾਲਾ।
ਹਾਂ, ਪਿਰ ਰਲੀਆਲਾ, ਪਿਰ ਰਲੀਆਲਾ ਜੋਬਨ ਬਾਲਾ, ਆਨ ਦਿਨ ਕੰਤ ਸਵਾਰੀ।
ਹਰ ਵਰ ਸੁਹਾਗੋ ਮਸਤਕ ਭਾਗੋ, ਸੱਚੈ ਸ਼ਬਦ ਸੁਹਾਏ। ਨਾਨਕ ਕਾਮਣ ਹਰ ਰੰਗ ਰਾਤੀ, ਜਾ ਚੱਲੈ ਸਤਿਗੁਰ ਭਾਏ।
ਵਡਹੰਸ ਮਹੱਲਾ ਤੀਜਾ। ਗੁਰਮੁਖ ਸਭ ਵਾਪਾਰ ਭਲਾ, ਜੇ ਸਹਜੇ ਕੀਜੈ ਰਾਮ। ਆਨ ਦਿਨ ਨਾਮ ਵਖਾਣੀਐ, ਲਾਹਾ ਹਰ ਰਸ ਪੀਜੈ ਰਾਮ। ਲਾਹਾ ਹਰ ਰਸ ਲੀਜੈ ਹਰ ਰਾਵੀਜੈ, ਆਨ ਦਿਨ ਨਾਮ ਵਖਾਣੈ। ਗੁਣ ਸੰਗ੍ਰਹਿ ਅਵਗਣ ਵਿਕਣੈ ਹੈ, ਆਪੈ ਆਪ ਪਛਾਣੈ। ਇਹ ਗੁਣ ਸੰਗ੍ਰਹਿ ਇੱਥੇ ਠਮਕ ਲਾ ਦੇਣੀ ਹੈ। ਅਵਗਣ ਵਿਕਣ ਹੈ, ਵਿਕਣ ਹੈ ਪਦ ਕਸ ਕੇ ਬੋਲਣਾ, ਵਿਕਣਾ ਨਹੀਂ ਕਹਿ ਦੇਣਾ ਹੈ। ਆਪੈ ਆਪ ਪਛਾਣੈ। ਗੁਰਮਤਿ ਪਾਈ ਵੱਡੀ ਵਡਿਆਈ, ਸੱਚਾ ਸ਼ਬਦ ਰਸ ਪੀਜੈ। ਨਾਨਕ ਹਰ ਕੀ ਭਗਤ ਨਿਰਾਲੀ, ਗੁਰਮੁਖ ਵਿਰਲਾ ਕੀਜੈ, ਗੁਰਮੁਖ ਵਿਰਲਾ ਕੀਜੈ। ਗੁਰਮੁਖ ਖੇਤੀ ਹਰ ਅੰਤਰ ਬੀਜੀਐ, ਹਰ ਲੀਜੈ ਸਰੀਰ ਜਮਾਏ ਰਾਮ।
ਗੁਰਮੁਖ।
ਗੁਰਮੁਖ ਪਦ ਤੇ ਯਮਕ ਲਾ ਦੇਣੀ ਹੈ। ਖੇਤੀ ਹਰ ਇੱਥੇ ਠਹਿਰਾ ਦੇ ਦੇਣਾ, ਅੰਤਰ ਬੀਜੀ ਹੈ, ਇੱਥੇ ਵਿਸਰਾਮ ਹੈ। ਹਰ ਲੀਜੈ ਸਰੀਰ ਜਮਾਏ ਰਾਮ। ਆਪਣੇ ਘਰ ਅੰਦਰ ਰਸ ਭੁੰਚ ਤੂੰ, ਇਹ ਭੁੰਚ ਚੱਚਾ ਬੋਲਣਾ, ਆਮ ਭੁੰਚ ਚ ਬੋਲ ਜਾਂਦੇ ਹਨ, ਚੱਚਾ ਉਚਾਰਨ ਕਰਨਾ। ਆਪਣੇ ਘਰ ਅੰਦਰ ਰਸ ਭੁੰਚ ਤੂੰ, ਲਾਹਾ ਲੈ ਪਰਥਾਏ ਰਾਮ। ਲਾਹਾ ਪਰਥਾਏ ਹਰ ਮਨ ਵਸਾਏ, ਧਨ ਖੇਤੀ ਵਾਪਾਰਾ। ਹਰ ਨਾਮ ਧਿਆਏ ਮਨ ਵਸਾਏ, ਬੂਝੈ ਗੁਰ ਵਿਚਾਰਾ। ਮਨ ਮੁਖ ਖੇਤੀ ਵਣਜ ਕਰ ਥਾਕੇ, ਤ੍ਰਿਸ਼ਨਾ ਭੁਖ ਨ ਜਾਏ। ਮਨਮੁਖ ਪਦ ਤੇ ਯਮਕ ਲਾ ਦੇਣੀ। ਨਾਨਕ ਨਾਮ ਬੀਜ ਮਨ ਅੰਦਰ, ਸੱਚਾ ਸ਼ਬਦ ਸੁਭਾਏ।
ਹਰ ਵਾਪਾਰ ਸੇ ਜਨ ਲਾਗੇ, ਜਿਨਾ ਮਸਤਕ ਮਣੀ ਵੱਡ ਭਾਗੋ RAM। ਗੁਰਮਤੀ ਮਨ ਨਿਜ ਘਰ ਵਸਿਆ, ਸੱਚਾ ਸ਼ਬਦ ਬੈਰਾਗੋ RAM। ਮੁਖ ਮਸਤਕ ਭਾਗੋ ਸੱਚ ਬੈਰਾਗੋ, ਸਾਚ ਰਤੇ ਵਿਚਾਰੀ। ਨਾਮ ਬਿਨਾ ਸਭ ਜਗ ਬੌਰਾਨਾ, ਸਬਦੇ ਹਉਮੈ ਮਾਰੀ। ਸਬਦੇ ਪਦ ਤੇ ਯਮਕ ਲਾ ਦੇਣੀ। ਸਾਚਾ ਸ਼ਬਦ ਲਾਗ ਮਤ ਉਪਜੈ, ਗੁਰਮਤਿ ਗੁਰਮੁਖ ਨਾਮ ਸੁਹਾਗੋ। ਨਾਨਕ ਸ਼ਬਦ ਮਿਲੈ ਭਉ ਭੰਜਨ, ਹਰ ਰਾਵੈ ਮਸਤਕ ਭਾਗੋ। ਖੇਤੀ ਵਣਜ ਸਭ ਹੁਕਮ ਹੈ, ਹੁਕਮੇ ਮਨ ਵਡਿਆਈ RAM। ਗੁਰਮਤੀ ਹੁਕਮ ਬੂਝੀਐ, ਹੁਕਮੇ ਮੇਲ ਮਿਲਾਈ RAM। ਹੁਕਮ ਮਿਲਾਈ ਸਹਿਜ ਸਮਾਈ, ਗੁਰ ਕਾ ਸ਼ਬਦ ਅਪਾਰਾ। ਸੱਚੀ ਵਡਿਆਈ ਗੁਰ ਤੇ ਪਾਈ, ਸੱਚ ਸਵਾਰਨ ਸੱਚ ਸਵਾਰਨ ਹਾਰਾ। ਭਉ ਭੰਜਨ ਪਾਇਆ ਆਪ ਗਵਾਇਆ, ਗੁਰਮੁਖ ਮੇਲ ਮਿਲਾਈ। ਕਹੋ ਨਾਨਕ ਨਾਮ ਨਿਰੰਜਨ ਅਗਮ ਅਗੋਚਰ, ਹੁਕਮੇ ਰਹਿਆ ਸਮਾਈ।